ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਭਾਰਤ ਦੀ ਆਰਥਿਕ ਦਸ਼ਾ ਦੀ। ਕੀ ਹੈ ਦੇਸ਼ ਦਾ ਆਰਥਿਕ ਨਕਸ਼ਾ? ਭਾਰਤ ਦੀ ਕੁੱਲ ਵਸੋਂ ਦਾ 60% ਖੇਤੀਬਾੜੀ ਨਾਲ ਸੰਬੰਧਿਤ ਲੋਕ ਨੇ, ਜੋ ਖੇਤੀਬਾੜੀ ਤੇ ਨਿਰਭਰ ਨੇ, ਜਾਂ ਉਹ ਖੁਦ ਵਾਹੀਕਾਰ ਨੇ ਜਾਂ ਖੇਤੀ ਮਜ਼ਦੂਰ ਨੇ। ਪਰ ਜੇ ਅਸੀਂ ਇਹ ਦੇਖੀਏ ਕਿ ਘਰੇਲੂ ਉਤਪਾਦਨ ਦਾ GDP ਦੇ ਵਿੱਚ ਕਿੰਨਾ ਹਿੱਸਾ ਹੈ, ਤਾਂ ਉਹ ਕੇਵਲ 14% ਹੈ, ਬਿਲਕੁਲ ਨਿਗੂਣਾ। ਤੇ ਬਾਕੀ 40% ਵਸੋਂ ਜੋ ਹੈ ਹਿੰਦੁਸਤਾਨ ਦੀ, ਉਹਦਾ GDP 'ਚ ਹਿੱਸਾ ਹੈ 86%, ਜੋ ਆਰਥਿਕ ਨਾ ਬਰਾਬਰਤਾ ਦਾ ਪ੍ਰਤੱਖ ਸਬੂਤ ਹੈ। ਆਪ ਜੀ ਨੂੰ ਪਿਛੋਕੜ 'ਚ ਲੈ ਚੱਲੀਏ, 1940 'ਚ ਜਦੋਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸਾਂ, ਉਸ ਵੇਲੇ ਉੱਪਰਲੀ ਆਮਦਨ ਵਾਲੇ 10% ਲੋਕਾਂ ਦੇ ਹਿੱਸੇ ਆਉਂਦਾ ਸੀ 50% ਆਮਦਨ ਦਾ ਹਿੱਸਾ, ਤੇ ਬਾਕੀ ਦੇ 90% ਲੋਕਾਂ ਦੇ ਹਿੱਸੇ ਆਉਂਦਾ ਸੀ 50% ਹਿੱਸਾ, ਜੋ ਬਿਲਕੁਲ ਨਾ ਬਰਾਬਰਤਾ ਦੀ ਗੱਲ ਪ੍ਰਤੱਖ ਸਬੂਤ ਕਰਦਾ ਹੈ। ਉਸ ਤੋਂ ਬਾਅਦ ਦੇਸ਼ ਆਜ਼ਾਦ ਹੋਇਆ। 80ਵਿਆਂ ਦੇ ਵਿੱਚ ਜਦੋਂ ਇਹ ਸਰਵੇਖਣ ਦੁਬਾਰਾ ਕੀਤਾ ਗਿਆ ਤਾਂ ਉੱਪਰਲੀ ਆਮਦਨ ਵਾਲੇ 10% ਲੋਕਾਂ ਦੇ ਹਿੱਸੇ 30% ਆਮਦਨ ਦਾ ਹਿੱਸਾ ਆਇਆ, ਜਿਹੜਾ ਪਹਿਲਾਂ 50% ਸੀ, ਤੇ ਬਾਕੀ ਦੇ 90% ਲੋਕਾਂ ਕੋਲ 70% ਹਿੱਸਾ ਆਇਆ। ਇਸ ਦਾ ਮਤਲਬ ਸੀ ਕਿ ਦੇਸ਼ ਆਰਥਿਕ ਬਰਾਬਰਤਾ ਵੱਲ ਵਧ ਰਿਹਾ। ਇਹ ਹਰੇ ਇਨਕਲਾਬ ਦਾ ਨਤੀਜਾ ਸੀ। ਪਰ ਸਮਾਂ ਆਇਆ 1991 ਦਾ, ਡੰਕਲ ਤਜਵੀਜ਼ਾਂ ਆਈਆਂ, ਗੈਟ ਸਮਝੌਤਾ ਆਇਆ, ਜੋ WTO ਬਣਿਆ, ਤੇ ਉਸ ਦੀਆਂ ਸਾਰੀਆਂ ਨੀਤੀਆਂ ਉਦਾਰੀਕਰਨ ਤੇ ਨਿੱਜੀਕਰਨ ਵਾਲੀਆਂ ਸਨ। ਇਹਨਾਂ ਨੀਤੀਆਂ ਕਰਕੇ ਆਰਥਿਕ ਨਾ ਬਰਾਬਰਤਾ ਵੱਲ ਨੂੰ ਦੇਸ਼ ਫਿਰ ਵੱਧ ਤੁਰਿਆ। ਬਹੁਤ ਥੋੜ੍ਹਾ ਪੈਸਾ ਕਿਸਾਨੀ ਵਾਲੇ ਲੋਕਾਂ ਕੋਲ ਰਹਿ ਗਿਆ ਤੇ ਜ਼ਿਆਦਾ ਪੈਸਾ ਥੋੜ੍ਹੇ ਬੰਦਿਆਂ ਦੇ ਹਿੱਸੇ 'ਚ ਰਹਿ ਗਿਆ। ਜਦੋਂ ਸਾਰਾ ਪੈਸਾ ਥੋੜ੍ਹੇ ਬੰਦਿਆਂ ਦੇ ਹਿੱਸੇ 'ਚ ਰਹਿ ਗਿਆ ਤਾਂ ਰੁਜ਼ਗਾਰ ਕਿਸ ਤਰ੍ਹਾਂ ਵਧੇਗਾ? ਜੇ ਪੈਸੇ ਵਾਲੇ ਸ਼ਾਹੂਕਾਰ ਰੁਜ਼ਗਾਰ ਹੀ ਨਹੀਂ ਲਾਉਣਗੇ, ਉਦਯੋਗ ਹੀ ਨਹੀਂ ਲਾਉਣਗੇ, ਕਿਸੇ ਨੂੰ ਰੁਜ਼ਗਾਰ ਦਾ ਮੌਕਾ ਹੀ ਨਹੀਂ ਦੇਣਗੇ, ਤੇ ਫਿਰ ਰੁਜ਼ਗਾਰ ਕਿਸ ਤਰ੍ਹਾਂ ਵਧ ਸਕਦਾ ਹੈ? ਫਿਰ ਸਾਰਾ ਜ਼ਿੰਮੇਵਾਰੀ ਦਾ ਬੋਝ ਸਰਕਾਰ ਤੇ ਆ ਗਿਆ ਤੇ ਸਰਕਾਰ ਹਰ ਸਾਲ 1 ਕਰੋੜ ਬੰਦੇ ਨੂੰ ਰੁਜ਼ਗਾਰ ਕਿਸ ਤਰ੍ਹਾਂ ਦੇ ਸਕੇਗੀ, ਨੌਕਰੀ ਕਿਸ ਤਰ੍ਹਾਂ ਦੇ ਸਕੇਗੀ?
ਜੇ ਵਿਕਸਿਤ ਦੇਸ਼ਾਂ ਵੱਲ ਵੇਖ ਲਈਏ ਤਾਂ ਉੱਥੇ ਖੇਤੀ ਉਤਪਾਦਨ ਵਾਲੇ ਲੋਕ 86% ਉਤਪਾਦਨ ਨੂੰ ਪ੍ਰੋਸੈਸ ਕਰਕੇ ਮਾਰਕੀਟ 'ਚ ਵੇਚਦੇ ਆ, ਦੂਸਰੇ ਦੇਸ਼ਾਂ 'ਚ ਭੇਜਦੇ ਆ, ਬਰਾਮਦ ਕਰਦੇ ਆ। ਪਰ ਭਾਰਤ ਕੇਵਲ ਕਰ ਰਿਹਾ 12%। 12% ਉਤਪਾਦਨ ਨੂੰ ਪ੍ਰੋਸੈਸ ਕਰਦਾ ਤੇ ਬਾਹਰ ਭੇਜਦਾ। ਇਹੀ ਕਾਰਨ ਹੈ ਕਿ ਨਾ ਤੇ ਸਾਡਾ ਦੇਸ਼ ਪ੍ਰੋਸੈਸ ਆਪ ਕਰ ਰਿਹਾ, ਨਾ ਇਹ ਵੇਚ ਆਪ ਰਹੇ ਆ। ਇਸ ਕਰਕੇ ਕਿਸਾਨਾਂ ਵਾਸਤੇ ਖੇਤੀ ਲਾਹੇਵੰਦੀ ਨਹੀਂ ਰਹੀ। ਹੁਣ 91 ਤੋਂ ਬਾਅਦ ਪੱਕੇ ਕਾਮਿਆਂ ਦੀ ਜਿਹੜੀ ਲੋੜ ਸੀ, ਉਹ ਵੀ ਘਟ ਗਈ, ਕਿਉਂਕਿ ਠੇਕੇਦਾਰੀ ਸਿਸਟਮ ਪ੍ਰਚਲਿਤ ਹੋ ਗਿਆ। ਠੇਕੇਦਾਰੀ ਸਿਸਟਮ ਨੇ ਉਜਰਤ ਕਰਨ ਵਾਲੇ ਲੋਕਾਂ ਦਾ ਆਰਥਿਕ ਸ਼ੋਸ਼ਣ ਕੀਤਾ, ਕਿਰਤੀ ਸ਼ੋਸ਼ਣ ਕੀਤਾ ਤੇ ਇਸ ਢੰਗ ਨੂੰ ਅੱਗੇ ਵਧਾਇਆ। ਇਸ ਸਿਸਟਮ ਨੇ ਹੀ ਬਾਲ ਕਿਰਤ ਨੂੰ ਉਤਸ਼ਾਹਤ ਕੀਤਾ। ਜਦੋਂ ਠੇਕੇਦਾਰੀ ਸਿਸਟਮ ਦੇਸ਼ 'ਚ ਚੱਲਿਆ ਤਾਂ ਜਿਹਨੇ ਵੀ ਠੇਕਾ ਲਿਆ ਸੀ, ਉਸਨੇ ਇਹ ਨਹੀਂ ਵੇਖਿਆ ਵੀ ਮੈਂ ਅਡਲਟ ਬੰਦੇ ਕੋਲ ਮਜ਼ਦੂਰੀ ਕਰਾਉਣੀ ਆ ਜਾਂ ਬਾਲ ਬੱਚੇ ਕੋਲ ਕਰਾਉਣੀ ਆ। ਉਹ ਕਿਸੇ ਨੂੰ ਠੇਕਾ ਦਿੰਦਾ ਸੀ, ਉਹ ਪਰਿਵਾਰ ਸਮੇਤ ਇਸ ਕਿੱਤੇ 'ਚ ਲੱਗ ਜਾਂਦਾ ਸੀ ਤੇ ਉਹਦੇ ਵਿੱਚ ਬਾਲ ਮਜ਼ਦੂਰ ਜਿਹੜੇ ਸੀ, ਉਹ ਵੀ ਕੰਮ ਕਰਦੇ ਸੀ। ਭਾਵੇਂ ਉਹ ਢਾਬਿਆਂ ਤੇ ਕੰਮ ਕਰਦੇ ਹੋਣ, ਭਾਵੇਂ ਦੁਕਾਨਾਂ ਤੇ ਕਰਦੇ ਹੋਣ, ਭਾਵੇਂ ਰਾਸ਼ਨ ਦੀਆਂ ਦੁਕਾਨਾਂ ਤੇ ਕਰਦੇ ਹੋਣ, ਭਾਵੇਂ ਮਨਿਆਰੀ ਦੀਆਂ ਦੁਕਾਨਾਂ ਤੇ ਕਰਦੇ ਹੋਣ ਜਾਂ ਘਰੇਲੂ ਕਾਮਿਆਂ ਦੇ ਰੂਪ 'ਚ ਕਰਦੇ ਹੋਣ ਜਾਂ ਫੈਕਟਰੀਆਂ 'ਚ ਕੰਮ ਕਰਦੇ ਹੋਣ ਜਾਂ ਸੇਲ ਪੁਆਇੰਟਾਂ ਤੇ ਕੰਮ ਕਰਦੇ ਹੋਣ ਜਾਂ ਖੇਤਾਂ 'ਚ ਕੰਮ ਕਰਦੇ ਹੋਣ। ਇਸ ਚੀਜ਼ ਨੇ ਬਾਲ ਮਜ਼ਦੂਰੀ ਨੂੰ ਬਹੁਤ ਬੜ੍ਹਾਵਾ ਦਿੱਤਾ। ਹੁਣ ਦੂਸਰਾ ਪੱਖ ਦੇਖ ਲਈਏ, ਸਾਡੇ ਦੇਸ਼ ਦੀਆਂ 90% ਜੋਤਾਂ, ਫਾਰਮ ਹੋਲਡਿੰਗਸ, 5 ਕਿੱਲਿਆਂ ਤੋਂ ਘੱਟ ਨੇ। 5 ਕਿੱਲੇ ਤੋਂ ਘੱਟ ਵਾਲੀ ਜੋਤ ਆਰਥਿਕ ਤੌਰ ਤੇ ਲਾਹੇਵੰਦੀ ਨਹੀਂ ਰਹਿੰਦੀ। ਲਾਹੇਵੰਦੀ ਕਿੱਥੋਂ ਹੋਣੀ ਹੈ? ਸਾਡੇ ਦੇਸ਼ 'ਚ ਰਿਵਾਜ ਪੈ ਗਿਆ ਵੱਡੇ ਵੱਡੀ ਮਸ਼ੀਨਰੀ ਦਾ, ਵੱਡੇ ਵੱਡੇ ਟਰੈਕਟਰਾਂ ਦਾ, ਵੱਡੇ ਵੱਡੇ ਹਲਾਂ ਦਾ, ਕਿਉਂਕਿ ਮਲਟੀਨੈਸ਼ਨਲ ਕੰਪਨੀਆਂ ਨੇ ਬੜੇ ਮਨ ਲੁਭਾਊ ਭਰਮ ਭੁਲੇਖੇ ਪਾ ਕੇ ਕਿਸਾਨਾਂ ਨੂੰ ਇਸ ਪਾਸੇ ਲਿਆਂਦਾ, ਕਰਜ਼ੇ ਆਸਾਨ ਕਰ ਦਿੱਤੇ ਤੇ ਉਹ ਇਸ ਪਾਸੇ ਵੱਲ ਖੁੱਭ ਗਏ। ਇਸ ਚੀਜ਼ ਨੇ ਕਿਸਾਨੀ ਨੂੰ ਹੋਰ ਘਾਟੇਵੰਦਾ ਕਰਤਾ। ਹੁਣ ਕਿਸਾਨਾਂ ਦੇ ਵਿੱਚ ਇੱਕ ਰੁਚੀ ਵੱਧ ਗਈ ਕਿ ਆਪ ਖੁਦ ਕਿਰਤ ਹੀ ਨਹੀਂ ਕਰਨੀ। ਪਹਿਲੀ ਗੱਲ ਤੇ ਉਹਨਾਂ ਕੋਲ ਪਹਿਲਾਂ ਹੀ ਖੇਤਾਂ 'ਚ ਕੰਮ ਕਰਨ ਲਈ ਪੂਰੀ ਕਿਰਤ ਦਾ ਕੰਮ ਨਹੀਂ ਸੀ, ਪੂਰਾ ਰੁਜ਼ਗਾਰ ਨਹੀਂ ਸੀ। ਕਿਸੇ ਬੰਦੇ ਨੂੰ 30 ਦਿਨ ਕੰਮ ਨਹੀਂ ਸੀ ਮਿਲਦਾ, 8 ਘੰਟੇ ਕੰਮ ਨਹੀਂ ਸੀ ਮਿਲਦਾ, ਤੇ ਉਹਦੇ ਵਿੱਚੋਂ ਵੀ ਛੱਡ ਦਿੱਤਾ ਤੇ ਖੇਤੀ ਹੋਰ ਘਾਟੇਵੰਦੀ ਹੁੰਦੀ ਗਈ। ਹੁਣ ਖਰਚੇ ਨਹੀਂ ਪੂਰੇ ਹੁੰਦੇ, ਖਰਚੇ ਨਹੀਂ ਪੂਰੇ ਹੁੰਦੇ ਤੇ ਕਰਜ਼ਦਾਰੀ ਦੀ ਪੰਡ ਇਹ ਤੋਂ ਹੋਰ ਵੱਡੀ ਹੁੰਦੀ ਜਾਂਦੀ ਆ। ਸੋ ਕਰਜ਼ੇ ਦੀ ਪੰਡ ਜਿਹੜੀ ਵੱਧਦੀ ਜਾਂਦੀ ਆ ਤੇ ਇਹਨਾਂ ਮੁਸ਼ਕਲਾਂ ਨੂੰ ਨਿਬੇੜਨਾ ਹੈ ਸਰਕਾਰਾਂ ਨੇ।
ਤੇ ਸਰਕਾਰਾਂ ਦੀਆਂ ਨੀਤੀਆਂ ਜਿਹੜੀਆਂ ਉਹ ਕਿਸਾਨ ਮਾਰੂ ਨੇ, ਮਲਟੀਨੈਸ਼ਨਲ ਕੰਪਨੀਆਂ ਦੇ ਹੱਕ 'ਚ ਨੇ। ਮਲਟੀਨੈਸ਼ਨਲ ਕੰਪਨੀਆਂ ਮਨ ਲੁਭਾਊ ਲਾਲਚ ਦਿੰਦੀਆਂ ਵਾ, ਝਾੜ ਵਧਾਉਣ ਦੇ ਥੋਥੇ ਦਾਅਵੇ ਕਰਦੀਆਂ ਵਾ। ਇਹ ਕਰਕੇ ਖਾਦਾਂ, ਦਵਾਈਆਂ ਮਹਿੰਗੇ ਭਾਅ ਤੇ ਵੇਚਦੀਆਂ, ਮਸ਼ੀਨਰੀਆਂ ਮਹਿੰਗੇ ਭਾਅ ਤੇ ਵੇਚਦੀਆਂ ਤੇ ਕਿਸਾਨ ਵੇਖੋ ਵੇਖੀ ਬੇਲੋੜੇ ਖਰਚੇ ਕਰਕੇ ਆਰਥਿਕ ਬੋਝ ਥੱਲੇ ਆ ਰਹੇ ਆ ਤੇ ਹੱਥੀਂ ਉਹ ਕਿਰਤ ਨਹੀਂ ਕਰਦੇ। ਇਹ ਖੇਤੀ ਵਾਲੇ ਲੋਕਾਂ ਵਾਸਤੇ ਘਾਤਕ ਸਿੱਧ ਹੋ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਵਾਸਤੇ ਵਰਦਾਨ ਸਿੱਧ ਹੋ ਰਹੇ ਆ। ਕਿਸਾਨਾਂ ਨੂੰ ਇਸ ਸੰਬੰਧੀ ਆਪਣੀ ਬੜੀ ਸਾਰਥਕ ਪਹੁੰਚ ਅਪਣਾਉਣੀ ਚਾਹੀਦੀ ਹੈ। ਆਪਣੀ ਜ਼ਮੀਨ ਦੇ ਹਿਸਾਬ ਨਾਲ ਮਸ਼ੀਨਰੀ, ਸੰਦ, ਟਰੈਕਟਰ ਲੈਣੇ ਚਾਹੀਦੇ ਆ। ਖੇਤੀ ਨੂੰ ਕੁਦਰਤੀ ਖੇਤੀ ਵੱਲ ਵਧਾਉਣਾ ਚਾਹੀਦਾ ਹੈ ਤਾਂ ਕਿ ਸਾਡੇ ਤੇ ਵਾਧੂ ਦਾ ਬੋਝ ਨਾ ਪਵੇ, ਸਾਡੀਆਂ ਜ਼ਮੀਨਾਂ ਬੰਜਰ ਨਾ ਹੋਣ, ਸਾਡਾ ਵਾਤਾਵਰਨ ਗੰਧਲਾ ਨਾ ਹੋਵੇ ਤੇ ਸਾਡੀ ਖੇਤੀ ਵਿੱਚ ਸਾਨੂੰ ਮੁਨਾਫਾ ਮਿਲ ਸਕੇ ਤੇ ਕਾਰਪੋਰੇਟਾਂ ਦੇ ਚੁੰਗਲ ਚੋਂ ਅਸੀਂ ਬਚੇ ਰਹੀਏ। ਆਸ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਇਸ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਿਓ ਤਾਂ ਕਿ ਕਿਸਾਨ ਇਸ ਗੱਲ ਤੋਂ ਫਾਇਦਾ ਲੈ ਸਕਣ। ਅੱਜ ਤੱਕ ਦੀ ਗੱਲਬਾਤ ਇੰਨੀ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।